ਇਹ ਮੰਤਰ ਦੀ ਲੋੜ ਹੈ, ਉਹ ਸ਼ਬਦ ਦੀ ਲੋੜ ਹੈ। ਸ਼ਬਦ ਵਿੱਚ ਸੁਰਤ ਲਾ ਕੇ ਤੂੰ ਇਹ ਆਤਮ ਚਿੰਤਨ ਕਰ। ਪਹਿਲਾਂ ਸ਼ਬਦ ਨੇ ਸੁਰਤ ਬੰਨਣੀ ਹੈ, ਆਤਮ ਚਿੰਤਨ ਨਹੀਂ ਬਣ ਸਕਦਾ ਸੁਰਤ ਨੂੰ। ਸ਼ਬਦ ਨੇ ਬੰਨਣੀ ਹੈ, ਸ਼ਬਦ ਨੇ ਧੁਨ ਬਣਨਾ ਹੈ, ਧੁਨ ਨੇ ਧੁਨ ਦੇ ਵਿੱਚ ਧਿਆਨ ਆਉਣਾ। ਇਹ ਧੁਨ ਦੇ ਵਿੱਚੋਂ ਸੁਰਤ ਉੱਠਣੀ ਹੈ ਤੇ ਆਤਮ ਮੰਡਲ ਦੇ ਵਿੱਚ ਪ੍ਰਵੇਸ਼ ਕਰਕੇ ਉੱਥੇ ਆਤਮ ਚਿੰਤਨ ਹੋਣਾ, ਉਦੋਂ ਘੱਟ ਨਹੀਂ ਹੋਣਾ। ਪਰ ਪਿਆਰਿਆ, ਇੱਕ ਤਾਂ ਅਸੀਂ ਗੱਲ ਦੱਸਦੇ ਹਾਂ, ਰਸਮ ਪੂਰੀ ਨਾ ਕਰੀ। ਜਦ ਇਸ ਮੰਤਰ ਦਾ ਜਾਪ ਕਰਨਾ ਹੈ, ਉਚਾਰਨ ਕਰਨਾ ਹੈ, ਸਵੱਛ ਥਾਂ ਹੋਵੇ ਜਿੱਥੇ ਦਖਲ ਨਾ ਹੋਵੇ ਕਿਸੇ ਦਾ, ਤੇ ਫੇਰ ਚਿੱਤ ਦੀ ਇਕਾਗਰਤਾ ਹੋਵੇ, ਚਿੱਤ ਦੀ ਸੋਈ ਟਿਕੀ ਹੋਈ ਹੋਵੇ, ਹਿੱਲੇ ਜੁੱਲੇ ਨਾ। ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਇਹਨੂੰ ਹਿਲਾਉਂਦੀਆਂ। ਇੱਕ ਤਾਂ ਇੱਕ ਖਿਆਲ ਦੇ ਵਿੱਚ ਪੈ ਜਾਣਾ, ਉਹ ਉਧਰ ਭਜਨ ਹੋ ਰਿਹਾ, ਉਧਰ ਬਾਣੀ ਸੁਣ ਰਿਹਾ, ਆਪੇ ਉਸ ਖਿਆਲ ਦੇ ਅੰਦਰ ਜੇ ਕੋਠੀ ਬਣਾਉਂਦਾ ਕੋਠੀ ਉਹ ਬਣਾਈ ਜਾਂਦਾ, ਜੇ ਕਿਸੇ ਨੂੰ ਜਾਣਾ ਤੁਰਿਆ ਹੀ ਜਾਂਦਾ, ਜੇ ਕਿਸੇ ਗੁਰਦੁਆਰੇ ਦਾ ਧਿਆਨ ਆ ਗਿਆ ਉੱਥੇ ਆਲੇ ਦੁਆਲੇ ਘੁੰਮੀ ਜਾਂਦਾ, ਉਹ ਗੱਲ ਧਿਆਨ 'ਚ ਨਹੀਂ ਆਉਂਦੀ, ਉਹਨੂੰ ਲੈਤਾ ਬਿਰਤੀ ਕਹਿੰਦੇ ਨੇ, ਲੈ ਹੋ ਜਾਣਾ ਇੱਕ ਖਿਆਲ ਦੇ ਵਿੱਚ। ਦੂਸਰਾ ਹੁੰਦਾ ਗੁਰੂ ਦੇ ਸਿਧਾਂਤ ਨੂੰ ਸਮਝਣਾ ਹੀ ਨਾ, ਐਨੀ ਮੂੜਤਾ ਹੋਣੀ, ਜੜਤਾ ਹੋਣੀ, ਨਾ ਕੋਈ ਅਸਰ ਹੋਣਾ, ਕੁਛ ਵੀ ਨਹੀਂ, ਸੁੰਨ ਮੁੰਨ ਹੋਇਆ ਕਰਦੀ ਹੈ, ਖੁਸ਼ਕ ਬਿਰਤੀ। ਪਾਠ ਕਰੀ ਜਾਂਦਾ ਲੇਕਿਨ ਕੁਛ ਨਹੀਂ ਹੁੰਦਾ ਉਹਦਾ, ਕਿਉਂਕਿ ਮੂੜਤਾ ਬਿਰਤੀ ਦੇ ਵਿੱਚ। ਤੀਸਰੀ ਹੁੰਦੀ ਹੈ ਵਿਖੇਪਤਾ ਬਿਰਤੀ, ਉਹ ਵਾਸ਼ਨਾਵਾਂ ਕਰਕੇ ਬਣਦੀ ਹੈ। ਜਿੰਨੀਆਂ ਆਦਮੀ ਦੇ ਮਨ ਅੰਦਰ ਵਾਸ਼ਨਾਵਾਂ ਬਹੁਤੀਆਂ ਹੋਣਗੀਆਂ, ਓਨੀ ਉਹ ਬਿਰਤੀ ਟਿਕਦੀ ਨਹੀਂ, ਛਾਲਾਂ ਮਾਰਦੀ ਹੈ। ਪੰਖੀ ਬਿਰਖ ਸਰਾਵੜੇ ਊਡੇ ਚੌ ਦਿਸ ਜਾਏ, ਜੇਤਾ ਊਡੇ ਦੂਰ ਘਣੋ ਅੰਦਾਜ਼ੇ ਤੇ ਬਿੱਲਾ। ਉਡਾਰੀਆਂ ਮਾਰਦਾ, ਟਿਕਦਾ ਨਹੀਂ, ਵਾਸ਼ਨਾਵਾਂ ਲਈ ਫਿਰਦੀਆਂ, ਥੋੜੀਆਂ ਵਾਸ਼ਨਾਵਾਂ ਨੇ ਦੁਨੀਆ ਦੇ ਅੰਦਰ। ਹਰ ਵਕਤ ਆਦਮੀ ਮਹਾਰਾਜ ਕਹਿੰਦੇ ਚਿੰਤਤ ਹੀ ਦੀਸੈ ਸਭ ਕੋਏ, ਕੋਈ ਬੰਦਾ ਨਹੀਂ ਜਿਹੜਾ ਕਿਸੇ ਸਮੇਂ ਸਟਿਲ ਹੋ ਜੇ, ਚਿੰਤ ਕੁਛ ਨਾ ਕੁਛ ਸੋਚਦਾ ਹੀ ਹੈ। ਚੇਤਾ ਏਕ ਤੇ ਹੀ ਸੁਖ ਹੋਏ। ਸੋ ਇਸ ਕਰਕੇ ਪਿਆਰਿਆ, ਵਿਖੇਪਤਾ ਦੀ ਬਿਰਤੀ ਤੋਂ ਬਚੀ, ਇਹ ਬਹੁਤ ਬੁਰਾ ਜਾਲ ਹੈ। ਇਹਦੇ ਵਿੱਚ ਵਾਸ਼ਨਾਵਾਂ ਲਈ ਫਿਰਦੀਆਂ, ਜਿਵੇਂ ਨਵਾਬ ਨੂੰ ਘੋੜੇ ਖਰੀਦਣ ਵਾਸਤੇ ਵਾਸ਼ਨਾ ਲੈ ਗਈ, ਪੜ੍ਹਦਾ ਨਵਾਬ ਹੈ, ਫਿਰਦਾ ਘੋੜੇ ਖਰੀਦਦਾ। ਕਾਜੀ ਪੜ੍ਹਦਾ ਨਵਾਜ਼ ਹੈ, ਲੇਕਿਨ ਬਛੇਰੀ ਮੋੜਦਾ ਫਿਰਦਾ ਵੀ ਕਿਤੇ ਖੂਹ 'ਚ ਨਾ ਗਿਰ ਜੇ। ਸੁਰਤ ਉੱਥੇ ਗਈ ਹੋਈ ਹੈ ਤੇ ਸਰੀਰ ਇੱਥੇ ਹੈ। ਸੁਰਤ ਤੇ ਸਰੀਰ ਜਦ ਅੱਡ ਅੱਡ ਨੇ, ਭਜਨ ਦਾ ਫਲ ਨਹੀਂ ਆਉਂਦਾ। ਸੁਰਤ ਨੂੰ ਵੀ ਤੇ ਸਰੀਰ ਨੂੰ ਦੋਹਾਂ ਨੂੰ ਇਕੱਠੇ ਰੱਖ ਕੇ ਜਦ ਅਸੀਂ ਭਜਨ ਕਰਦੇ ਹਾਂ, ਫੇਰ ਇਹਦਾ ਫਲ ਹੋਇਆ ਕਰਦਾ, ਜ਼ਰੂਰੀ ਹੋਇਆ ਕਰਦਾ। ਸੋ ਇਸ ਤਰ੍ਹਾਂ ਦੇ ਨਾਲ ਫੇਰ ਕਹਿੰਦੇ ਚਿੱਤ ਦੀ ਇਕਾਗਰਤਾ ਆਉਂਦੀ ਹੈ ਸ਼ਬਦ ਦੇ ਨਾਲ।
ਸ਼ਬਦ ਦੀ ਜਦ ਧੁਨ ਬਣ ਜਾਂਦੀ ਹੈ, ਉਸ ਧੁਨ ਤੋਂ ਫੇਰ ਚਿੱਤ ਇਕਾਗਰ ਹੋ ਜਾਂਦਾ। ਉਦੋਂ ਬਾਅਦ ਚਿੱਤ ਇਕਾਗਰ ਹੋ ਕੇ ਨਿਰੁੱਧ ਹੋ ਜਾਂਦਾ, ਆਪਣੇ ਧੇ ਦੇ ਵਿੱਚ ਲੀਨ ਹੋ ਜਾਂਦਾ, ਧਿਆਤਾ ਧਿਆਨ ਤੇ ਆਪਣਾ ਆਪ ਭੁੱਲ ਜਾਂਦਾ। ਸੋ ਇਸ ਤਰ੍ਹਾਂ ਦੇ ਨਾਲ ਫੇਰ ਤਤ ਗਿਆਨ ਹੋ ਜਾਂਦਾ, ਅਸਲੀ ਚੀਜ਼ ਦਾ ਅਸਲੀ ਰੂਪ ਨਜ਼ਰ ਆ ਜਾਂਦਾ। ਇਹਨੂੰ ਤਤ ਗਿਆਨ ਕਹਿੰਦੇ, ਜਿਉਂ ਕਾ ਤਿਉਂ ਦੇਖਣਾ। ਮਨੋਂ ਨਾਸ਼ ਹੋ ਜਾਂਦਾ। ਪੰਜ ਵਿਸ਼ੇ ਸ਼ਬਦ ਸਪਰਸ਼ ਰੂਪ ਰਸ ਗੰਧ ਜਿਹੜੇ ਸਾਰੀ ਚੀਜ਼ ਦੀ ਜੜ ਨੇ, ਉਹਨਾਂ ਤੋਂ ਬਚ ਜਾਂਦਾ, ਉਹਨਾਂ ਦਾ ਹਮਲਾ ਨਹੀਂ ਹੁੰਦਾ। ਪੰਜ ਬਿਰਤੀਆਂ ਨੇ ਅੰਦਰ ਚਿੱਤ ਦੀਆਂ, ਪ੍ਰਮਾਣ ਬਿਰਤੀ ਹੈ, ਦੇਖਣ ਵਾਲੀਆਂ ਚੀਜ਼ਾਂ 'ਚ ਹਰ ਵਕਤ ਲੱਗੇ ਰਹਿਣਾ। ਦੂਸਰੀ ਹੋਇਆ ਕਰਦੀ ਹੈ ਵਿਕਲਪ ਬਿਰਤੀ, ਸੁਰਤ ਟਿਕਦੀ ਨਹੀਂ ਹੈ। ਤੀਸਰੀ ਹੁੰਦੀ ਹੈ ਸਿਮਰਤੀ, ਭਜਨ ਕਰਨ ਵੇਲੇ ਪੁਰਾਣੀਆਂ ਯਾਦਾਂ ਹੀ ਨਹੀਂ ਹਟਦੀਆਂ ਹੁਣ ਤੇ। ਚੌਥੀ ਹੋਇਆ ਕਰਦੀ ਹੈ ਨਿੰਦਰਾ, ਅਸਰ ਹੀ ਨਹੀਂ ਹੁੰਦਾ, ਨਾ ਬਾਣੀ ਦਾ ਅਸਰ ਹੁੰਦਾ, ਨਾ ਕਾਸੇ ਦਾ ਹੁੰਦਾ, ਕੋਈ ਉਪਦੇਸ਼ ਨਹੀਂ ਅਸਰ ਕਰਦਾ, ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣੀ ਜਾਂਦਾ ਲੇਕਿਨ ਨਿੰਦਰਾ ਬਿਰਤੀ ਕਰਕੇ ਅੰਦਰ ਕੋਈ ਅਸਰ ਨਹੀਂ ਉਹਦੇ ਹੁੰਦਾ। ਸੋ ਇਸ ਤਰ੍ਹਾਂ ਦੇ ਨਾਲ ਫੇਰ ਬਿਰਤੀ ਜਿਹੜੀ ਹੈ ਉਹ ਹੋਇਆ ਕਰਦੀ ਹੈ ਵਿਪਰਜੇ। ਵਿਪਰਜੇ ਹੁੰਦਾ ਵੀ ਜਗਤ ਨੂੰ ਸੱਤ ਸਮਝੀ ਜਾਂਦਾ, ਇੱਥੇ ਰਹਿਣਾ ਵੀ ਸੱਤ ਸਮਝਦਾ ਹੈ ਤੇ ਇਹ ਸੰਸਾਰ ਨੂੰ ਵੀ ਸੱਤ ਸਮਝਦਾ ਹੈ। ਪਰਮੇਸ਼ਰ ਜਿਹੜਾ ਕਣ ਕਣ ਦੇ ਵਿੱਚ ਵਿਆਪਕ ਹੈ ਉਹਨੂੰ ਝੂਠ ਸਮਝਦਾ। ਇਹ ਵੀ ਬਿਰਤੀ ਆ, ਅੰਦਰਲਾ ਹੀ ਅਸਰ ਹੋਇਆ ਕਰਦਾ। ਇਹ ਕਹਿੰਦੇ ਮਨੋਨਾਸ਼ ਜਦ ਹੁੰਦਾ, ਇਹ ਬਿਰਤੀਆਂ ਵੀ ਨਾਲ ਇਹ ਹੋ ਜਾਂਦੀਆਂ। ਵਾਸ਼ਨਾ ਜਦ ਖਾਏ ਆਉਂਦੀਆਂ ਨੇ ਉਸ ਵੇਲੇ ਕਹਿੰਦੇ ਫੇਰ ਚਿੱਤ ਇਕਾਗਰ ਹੁੰਦਾ, ਫੇਰ ਨਾਮ ਜਪਿਆ ਜਾਂਦਾ। ਜਿਸ ਤਰ੍ਹਾਂ ਹੁਕਮ ਹੈ ਮਹਾਰਾਜ ਜੀ ਦਾ, ਪੜ੍ਹੋ ਪਿਆਰ ਨਾਲ। ਜਸ ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ, ਜਸ ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਚਿੱਤ ਨੂੰ ਇਕਾਗਰ ਕਰਕੇ ਪਿਆਰੇ, ਇਕਾਗਰ ਕਰਕੇ ਪਿਆਰੇ, ਚਿੱਤ ਨੂੰ ਇਕਾਗਰ ਕਰਕੇ ਪਿਆਰੇ, ਚਿੱਤ ਨੂੰ ਇਕਾਗਰ ਕਰਕੇ ਪਿਆਰੇ।
ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ, ਕਰੋ Waheguru ਦਾ ਪਿਆਰਿਓ ਚਿੱਤ ਨੂੰ ਇਕਾਗਰ ਕਰਕੇ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ। ਜਿੱਥੇ ਚਿੱਤ ਨਹੀਂ ਇਕਾਗਰ ਹੁੰਦਾ, ਗਾਹਾਂ ਤਰੱਕੀ ਹੋਏ ਨਹੀਂ ਸਕਦੀ, ਉੱਥੇ ਹੀ ਘੁੰਮੀ ਜਾਊ ਸਾਰੀ ਜ਼ਿੰਦਗੀ। ਆਪੇ ਹੀ ਦੇਖ ਲਓ ਵੀ ਮੈਨੂੰ ਫੁਰਨੇ ਆਉਂਦੇ ਆ ਬਾਣੀ ਪੜ੍ਹਦੇ ਨੂੰ, ਬਾਣੀ ਸੁਣਦੇ ਨੂੰ ਫੁਰਨੇ ਆਉਂਦੇ ਆ, ਨਾਮ ਜਪਦੇ ਨੂੰ ਫੁਰਨੇ ਆਉਂਦੇ ਨੇ, ਤਾਂ ਸਮਝ ਲਓ ਵੀ ਕੁਛ ਨਹੀਂ ਬਣਿਆ ਅਜੇ। ਅਜੇ ਪਹਿਲੀ ਜਮਾਤ ਹੀ ਨਹੀਂ ਪਾਸ ਕਰੀ। ਪੜ੍ਹਾਈ ਤਾਂ ਗਾਹਾਂ ਬਹੁਤ ਜ਼ਿਆਦਾ ਹੈ, ਪਹਿਲਾਂ ਪਹਿਲਾਂ ਪਹਿਲੀ ਜਮਾਤਾਂ ਜਦੋਂ ਪਾਸ ਹੋ। ਸੋ ਇਸ ਤਰ੍ਹਾਂ ਬੇਣੀ ਨੂੰ ਮਹਾਂਪੁਰਸ਼ਾਂ ਨੇ ਸਮਝਾ ਦਿੱਤੀਆਂ ਸਾਰੀਆਂ ਗੱਲਾਂ ਵੀ ਰਹਿਤਾਂ ਇਹਦੇ ਵਿੱਚ ਨੇ, ਸਮ ਤੇ ਦਮ, ਤੇ ਉਹ ਰਹਿਤਾਂ ਰੱਖਣੀਆਂ ਨੇ, ਕਿਉਂਕਿ ਬਿਨ ਗੁਣ ਕੀਤੇ ਭਗਤ ਨਾ ਹੋਏ। ਜਿੰਨਾ ਚਿਰ ਗੁਣਾਂ ਨੂੰ ਨਹੀਂ ਧਾਰਨ ਕਰਦਾ ਭਗਤੀ ਨਹੀਂ ਹੋ ਸਕਦੀ। ਤੇ ਭਗਤੀ ਜਿਹੜੀ ਹੈ ਇਹ ਗੁਣਾਂ ਤੇ ਬਗੈਰ, ਭਗਤੀ ਦੇ ਬਗੈਰ ਜਿਹੜੇ ਗੁਣ ਨੇ ਆਦਮੀ ਦੇ ਅੰਦਰ ਉਹ ਗਲ ਜਾਇਆ ਕਰਦੇ ਨੇ। ਦੋਏ ਲਾਜ਼ਮ ਮਜ਼ਲੂਮ ਨੇ, ਉਹਨਾਂ ਦਾ ਪਹਿਰਾ ਦੇਣਾ ਪੈਂਦਾ, ਉਹ ਬਾੜ ਹੈ, ਫੇਰ ਅੰਦਰ ਸੁਰਤ ਟਿਕਦੀ ਹੈ, ਨਹੀਂ ਨਹੀਂ ਟਿਕਦੀ ਜੇ ਕਮਜ਼ੋਰੀ ਹੋਵੇ। ਕੋਈ ਤਾਰ ਵੀਹ ਹਜ਼ਾਰ ਦੀ ਗਲਤ ਹੋਵੇ ਨਹੀਂ ਚੱਲਦਾ, ਫੇਰ ਉਹ ਤੋਂ ਤਾਰਾਂ ਹੀ ਤਾਰਾਂ ਲੱਗੀਆਂ ਪਈਆਂ ਇਹਦੇ, ਇੱਕ ਹਿੱਲ ਜਾਵੇ ਚੱਲਦਾ ਹੀ ਨਹੀਂ। ਐਵੇਂ ਜਿਵੇਂ ਸਾਨੂੰ ਵੀ ਪੂਰੀ ਸਾਵਧਾਨੀ ਦੇ ਨਾਲ ਭਜਨ ਬੰਦਗੀ ਕਰਨੀ ਚਾਹੀਦੀ ਹੈ, ਤਾਂ ਤਾਂ ਅਸੀਂ ਤਰੱਕੀ ਕਰ ਲਾਂਗੇ, ਨਹੀਂ ਨਹੀਂ।